ਸਮੂਹ ਨਗਰ ਨਿਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਸਾਰਿਆਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਹਾਂ ਜੀ ਕਿ ਜਿਵੇਂ ਕਿ ਸਾਡੀ ਬੜੇ ਚਿਰ ਤੋਂ ਡਿਮਾਂਡ ਸੀਗੀ ਕਿ ਸਾਡੇ ਪਿੰਡ ਦੀ ਐਂਟਰੀ ਤੇ ਇੱਕ ਕੂੜਾਦਾਨ ਲੱਗਿਆ ਹੋਇਆ ਸੀਗਾ ਜੀ, ਜੋ ਕਿ ਅੱਜ ਅਸੀਂ ਢਿੱਲੋਂ ਸਾਹਿਬ ਨੂੰ ਰਿਕੁਐਸਟ ਕਰਕੇ ਉਹਦੇ ਵੀਰ ਜੀ ਨੂੰ ਇੱਥੋਂ ਜੋ ਵੀ ਡਸਟਬਿਨ ਸੀਗੇ ਅਸੀਂ ਚੁਕਵਾਤੇ ਜੀ। ਤੁਸੀਂ ਦੇਖ ਸਕਦੇ ਹੋ ਸਾਹਮਣੇ ਡਸਟਬਿਨ ਚੱਕੇ ਗਏ ਆ ਜੀ। ਹੁਣ ਸਾਰਿਆਂ ਨੂੰ ਹੱਥ ਜੋੜ ਕੇ ਇੱਕ ਨਿਮਰਤਾ ਸਹਿਤ ਬੇਨਤੀ ਹੈ ਜੀ, ਪਲੀਜ਼ ਇੱਥੇ ਹੁਣ ਕੂੜਾ ਗੇਰਨ ਦੀ ਕਿਰਪਾਲਤਾ ਨਾ ਕਰਨ ਜੀ। ਕੂੜੇ ਦਾ ਜੋ ਹੈ ਇੰਤਜ਼ਾਮ ਉਹ ਰੇਹੜੀਆਂ ਵਾਲੇ ਲੈ ਕੇ ਜਾਣਗੇ ਜੀ, ਤੇ ਜਿਹਨੂੰ ਕੋਈ ਆਪ ਗੇਰ ਕੇ ਆਣਾ ਉਹ ਆਪਣਾ ਆਸਥਾ ਅਪਾਰਟਮੈਂਟ ਦੇ ਨੇੜੇ ਡੰਪਿੰਗ ਗਰਾਊਂਡ ਬਣਿਆ ਜੀ ਨਵਾਂ, ਉੱਥੇ ਜਾ ਕੇ ਗੇਰ ਸਕਦਾ ਹੈ ਜੀ। ਸੋ ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਇਸ ਕੰਮ 'ਚ ਸਹਿਯੋਗ ਕਰੋਗੇ ਤਾਂ ਕਿ ਅਸੀਂ ਇਸ ਜਗ੍ਹਾ ਨੂੰ ਬਾਉਂਡਰੀ ਵਾਲ ਕਰਕੇ ਇਹਨੂੰ ਕਿਸੇ ਚੰਗੇ ਕੰਮ ਵਾਸਤੇ ਉਪਯੋਗ ਕਰੀਏ ਜੀ, ਵਰਤ ਸਕੀਏ ਜੀ। ਸੋ ਇੱਕ ਵਾਰੀ ਫੇਰ ਮੇਰੀ ਹੱਥ ਜੋੜ ਕੇ ਸਾਰਿਆਂ ਨੂੰ, ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਰਿਕੁਐਸਟ ਹੈ ਜੀ, ਪਲੀਜ਼ ਇੱਥੇ ਕੂੜਾ ਗੇਰਨਾ ਬੰਦ ਕਰ ਦਿਓ ਜੀ। ਧੰਨਵਾਦ।